Ludhiana ਜ਼ਿਮਨੀ ਚੋਣ ਦੇ ਲਈ ਅੱਜ ਰੁਕ ਜਾਵੇਗਾ ਚੋਣ ਪ੍ਰਚਾਰ। ਸ਼ਾਮ ਪੰਜ ਵਜੇ ਤੋਂ ਬਾਅਦ ਹੋਵੇਗਾ ਡੋਰ ਟੂ ਡੋਰ ਪ੍ਰਚਾਰ। ਉੱਨੀ ਤਰੀਕ ਨੂੰ ਵੋਟਰ ਦੇਣਗੇ ਆਪਣਾ ਫਤਵਾ, ਤੇਈ ਨੂੰ ਆਵੇਗਾ ਨਤੀਜਾ। ਲੁਧਿਆਣਾ 'ਚ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਬੀਜੇਪੀ ਉਮੀਦਵਾਰ ਦੇ ਲਈ ਕੀਤਾ ਰੋਡ ਸ਼ੋਅ। ਜੀਵਨ ਗੁਪਤਾ ਦੇ ਜਟਾਇਆ ਸਮਰਥਨ। ਸੁਖਬੀਰ ਬਾਦਲ ਨੇ ਵੀ ਅਕਾਲੀ ਉਮੀਦਵਾਰ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਕੇ ਕੀਤਾ ਸ਼ਕਤੀ ਪ੍ਰਦਰਸ਼ਨ। ਕਾਂਗਰਸ ਦੇ ਵਰਕਰ ਆਮ ਆਦਮੀ ਪਾਰਟੀ ਦੇ ਵਿੱਚ ਹੋਏ ਸ਼ਾਮਿਲ। ਅਮਨ ਅਰੋੜਾ ਤੇ ਹਰਜੋਤ ਬੈਂਸ ਨੇ ਕੀਤਾ welcome. Raja Warring ਤੇ ਭੁਪੇਸ਼ ਬਘੇਲ ਨੇ ਆਸ਼ੂ ਦੇ ਹੱਕ ਦੇ ਵਿੱਚ ਕੀਤਾ ਪ੍ਰਚਾਰ। ਵੜਿੰਗ ਬੋਲੇ, ਜ਼ਿਮਨੀ ਚੋਣ ਦੋ ਹਜ਼ਾਰ ਸਤਾਈ ਦਾ ਰਾਹ ਕਰੇਗੀ ਤਿਆਰ। ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਲਈ ਜਲ ਸਪਲਾਈ ਯੋਜਨਾ ਦਾ ਹੋਵੇਗਾ ਉਦਘਾਟਨ। ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਤੇ ਡਾਕਟਰ ਬਲਬੀਰ ਸਿੰਘ ਕਰਨਗੇ ਸ਼ੁਰੂਆਤ। ਸਵੇਰੇ ਦਸ ਵਜੇ ਹੋਵੇਗਾ ਸਮਾਗਮ। Social media influencer Deepika Luthra ਨੂੰ ਮਿਲੀ ਸਿਕਿਉਰਿਟੀ। ਦੀਪਿਕਾ ਦੇ ਘਰ ਦੇ ਬਾਹਰ ਪੰਜਾਬ ਪੁਲਿਸ ਤਾਇਨਾਤ। ਅਮਰਪਾਲ ਮਹਿਰੋਂ ਦੇ ਸਮਰਥਕ ਵੱਲੋਂ ਮਿਲ ਰਹੀਆਂ ਨੇ ਧਮਕੀਆਂ। ਕਮਲ ਭਾਬੀ ਦੇ ਕਤਲ ਦੇ ਮੁਲਜ਼ਮ ਅਮਰਪਾਲ ਮਹਿਰੋਂ ਦਾ ਕੇਸ ਲੜਨਗੇ ਘੁੰਮਣ ਬ੍ਰਦਰਜ਼। ਕਿਹਾ ਸਰੈਂਡਰ ਕਰਨ ਦੇ ਲਈ ਤਿਆਰ ਹੈ ਅਮਰਪਾਲ ਮਹਿਰੋਂ। ਯੂਥ ਨੂੰ ਖਰਾਬ ਕਰਨ ਵਾਲੇ ਇਨਫਲੂਐਂਸਰਸ ਤੇ ਵੀ ਹੋਵੇ ਕਾਰਵਾਈ। ਹਰਿਆਣਵੀ ਮਾਡਲ ਸਿੰਮੀ ਚੌਧਰੀ ਦੇ ਕਤਲ ਮਾਮਲੇ ਦੇ ਵਿੱਚ ਬੁਆਏਫ੍ਰੈਂਡ ਸੁਨੀਲ ਗ੍ਰਿਫਤਾਰ। ਚੌਦਾਂ ਜੂਨ ਦੀ ਸੀਸੀਟੀਵੀ ਦੇ ਵਿੱਚ ਬੁਆਏਫ੍ਰੈਂਡ ਨਾਲ ਦਿਖ ਰਹੀ ਹੈ ਸਿੰਮੀ। ਸ਼ੇਰੇ ਪੰਜਾਬ ਦੀ ਬਰਸੀ ਮਨਾਉਣ ਦੇ ਲਈ ਐਸਜੀਪੀਸੀ ਪਾਕਿਸਤਾਨ ਨਹੀਂ ਭੇਜੇਗੀ ਜਥਾ। ਦੋਵੇਂ ਦੇਸ਼ਾਂ ਦੇ ਵਿਚਾਲੇ ਤਣਾਅ ਕਰਕੇ ਲਿਆ ਫੈਸਲਾ। ਉਨੱਤੀ ਜੂਨ ਨੂੰ ਪਾਕਿਸਤਾਨ ਦੇ ਵਿੱਚ ਹੋਣੇ ਨੇ ਸਮਾਗਮ। ਇਜ਼ਰਾਈਲ ਨੇ ਈਰਾਨ ਦੇ ਸਰਕਾਰੀ ਟੀਵੀ ਸਟੇਸ਼ਨ ਤੇ ਦਾਗੀਆਂ ਮਿਜ਼ਾਈਲਾਂ। ਜਾਨ ਬਚਾਉਣ ਦੇ ਲਈ ਭੱਜੀ ਐਂਕਰ। ਇਜ਼ਰਾਈਲ ਹਮਲੇ ਦੀਆਂ ਲਾਈਵ ਤਸਵੀਰਾਂ ਆਈਆਂ ਸਾਹਮਣੇ। ਹਰਿਆਣਾ ਦੇ ਸੀਐਮ ਨਾਇਬ ਸੈਣੀ ਅੱਜ ਪਹੁੰਚਣਗੇ ਗੁਰੂਗ੍ਰਾਮ। ਮਾਰੂਤੀ ਸੁਜ਼ੂਕੀ ਦੇ ਇੱਕ ਪ੍ਰੋਗਰਾਮ ਦੇ ਵਿੱਚ ਹੋਣਗੇ ਸ਼ਾਮਿਲ। ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨੋ ਵੀ ਸਮਾਗਮ ਦਾ ਬਣਨਗੇ ਹਿੱਸਾ। ਪੰਜਾਬ ਦੇ ਵਿੱਚ ਮੌਸਮ ਹੋਇਆ ਸੁਹਾਵਣਾ। ਲੁਧਿਆਣਾ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਪਿਆ ਭਾਰੀ ਮੀਂਹ। ਤੀਹ ਜੂਨ ਤੱਕ ਪੰਜਾਬ ਦੇ ਵਿੱਚ ਹੋ ਸਕਦੀ ਹੈ ਮਾਨਸੂਨ ਦੀ ਐਂਟਰੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਈਰਾਨ ਦੇ ਵਿੱਚ ਭਾਰਤੀ ਵਿਦਿਆਰਥੀਆਂ ਨੂੰ ਕੱਢਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਈਰਾਨ ਇਜ਼ਰਾਈਲ ਜੰਗ ਦੇ ਵਿਚਾਲੇ ਭਾਰਤ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਈਰਾਨ ਦੇ ਵਿੱਚ ਫਸੇ ਭਾਰਤੀ ਵਿਦਿਆਰਥੀਆਂ ਨੂੰ ਵਾਪਸ ਲਿਆਂਦਾ ਜਾਵੇਗਾ। ਸੌ ਤੋਂ ਜ਼ਿਆਦਾ ਵਿਦਿਆਰਥੀਆਂ ਦਾ ਪਹਿਲਾ ਬੈਚ ਈਰਾਨ ਛੱਡੇਗਾ। ਆਰਮੀਨੀਆ ਦੀ ਸਰਹੱਦ ਤੇ ਪਹੁੰਚਣਗੇ ਭਾਰਤੀ ਵਿਦਿਆਰਥੀ। ਆਰਮੀਨੀਆ ਤੋਂ ਫਲਾਈਟ ਰਾਹੀਂ ਭਾਰਤ ਪਰਤਣਗੇ। ਆ ਤਾਂ ਜਿੱਥੇ ਕਿ ਈਰਾਨ ਤੇ ਇਜ਼ਰਾਈਲ ਦੇ ਵਿਚਾਲੇ ਜੰਗ ਲਗਾਤਾਰ ਭਖ, ਤਾਂ ਇਸ ਦੇ ਵਿਚਾਲੇ ਈਰਾਨ ਦੇ ਵਿੱਚ ਭਾਰਤੀ ਵਿਦਿਆਰਥੀਆਂ ਨੂੰ ਕੱਢਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜੰਗ ਕਰਕੇ ਹਾਲਾਤ ਹੋਰ ਵੀ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ, ਤੇ ਇਸੇ ਕਰਕੇ ਭਾਰਤ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਈਰਾਨ ਦੇ ਵਿੱਚ ਫਸੇ ਭਾਰਤੀ ਵਿਦਿਆਰਥੀਆਂ ਨੂੰ ਵਾਪਸ ਲਿਆਂਦਾ ਜਾਵੇਗਾ। ਸੌ ਤੋਂ ਜ਼ਿਆਦਾ ਵਿਦਿਆਰਥੀਆਂ ਦਾ ਪਹਿਲਾ ਬੈਚ ਈਰਾਨ ਛੱਡੇਗਾ। ਆਰਮੀਨੀਆ ਦੀ ਸਰਹੱਦ ਤੇ ਭਾਰਤੀ ਵਿਦਿਆਰਥੀ ਪਹੁੰਚਣਗੇ ਤੇ ਫਿਰ ਆਰਮੀਨੀਆ ਤੋਂ ਫਲਾਈਟ ਦੇ ਰਾਹੀਂ ਭਾਰਤ ਦੇ ਵਿੱਚ ਵਾਪਸੀ ਹੋਵੇਗੀ।
हमला हुआ है and they have.
ਉਧਰ ਇਜ਼ਰਾਈਲ ਨੇ ਈਰਾਨ ਦੇ ਸਰਕਾਰੀ ਟੀਵੀ ਸਟੇਸ਼ਨ ਤੇ ਹਮਲਾ ਕਰ ਦਿੱਤਾ ਹੈ। ਸਟੂਡੀਓ ਤੇ ਮਿਜ਼ਾਈਲਾਂ ਦਾਗੀਆਂ ਗਈਆਂ। ਹਮਲੇ ਦੌਰਾਨ ਐਂਕਰ ਜਾਨ ਬਚਾਉਣ ਦੇ ਲਈ ਭੱਜਦੀ ਹੋਈ ਨਜ਼ਰ ਆਈ। ਇਜ਼ਰਾਈਲ ਦੇ ਹਮਲੇ ਦੀਆਂ ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਕਿ ਕਿਵੇਂ ਜਦੋਂ ਇਜ਼ਰਾਈਲ ਨੇ ਈਰਾਨ ਦੇ ਸਰਕਾਰੀ ਟੀਵੀ ਸਟੇਸ਼ਨ ਤੇ ਹਮਲਾ ਕੀਤਾ, ਸਟੂਡੀਓ ਤੇ ਹੀ ਮਿਜ਼ਾਈਲਾਂ ਦਾਗ ਦਿੱਤੀਆਂ ਤੇ ਇਸ ਦੌਰਾਨ ਹਮਲੇ ਦੌਰਾਨ ਹੀ ਜਦੋਂ ਐਂਕਰ ਦੇ ਵੱਲੋਂ ਐਂਕਰਿੰਗ ਕੀਤੀ ਜਾ ਰਹੀ ਸੀ ਤਾਂ ਐਂਕਰ ਜਾਨ ਬਚਾਉਣ ਦੇ ਲਈ ਭੱਜਦੀ ਹੋਈ ਨਜ਼ਰ ਆਈ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਐਂਕਰ ਦੇ ਵੱਲੋਂ ਐਂਕਰਿੰਗ ਕੀਤੀ ਜਾ ਰਹੀ ਸੀ, ਇਸੇ ਦੌਰਾਨ ਹੀ ਕਿਵੇਂ ਟੀਵੀ ਸਟੇਸ਼ਨ ਤੇ ਹਮਲਾ ਕੀਤਾ ਜਾਂਦਾ ਹੈ, ਮਿਜ਼ਾਈਲਾਂ ਦਾਗੀਆਂ ਜਾਂਦੀਆਂ ਨੇ, ਜ਼ੋਰਦਾਰ ਧਮਾਕੇ ਦੀਆਂ ਆਵਾਜ਼ਾਂ ਆਉਂਦੀਆਂ ਨੇ। ਤਾਂ ਉਸ ਤੋਂ ਬਾਅਦ 'ਚ ਐਂਕਰ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਭੱਜਦੀ ਹੋਈ ਨਜ਼ਰ ਆਉਂਦੀ ਹੈ। ਕਿਸ ਤਰੀਕੇ ਦੇ ਨਾਲ ਵੱਖ-ਵੱਖ ਸਰਕਾਰੀ ਇਮਾਰਤਾਂ ਨੂੰ, ਟੀਵੀ ਸਟੇਸ਼ਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਦਰਅਸਲ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਇੱਕ ਸਰਕਾਰੀ ਟੀਵੀ ਸਟੇਸ਼ਨ ਤੇ ਹਮਲਾ ਕੀਤਾ ਜਾਂਦਾ ਹੈ ਤੇ ਪੂਰੀਆਂ ਤਸਵੀਰਾਂ ਦੇ ਵਿੱਚ ਉਹ ਖੌਫਨਾਕ ਮੰਜ਼ਰ ਵੇਖਿਆ ਜਾ ਸਕਦਾ ਹੈ ਜਦੋਂ ਮਿਜ਼ਾਈਲ ਦਾਗੀ ਗਈ, ਧੂੰਆਂ ਨਿਕਲਦਾ ਹੋਇਆ ਨਜ਼ਰ ਆਉਂਦਾ ਹੈ, ਧਮਾਕੇ ਦੀ ਆਵਾਜ਼ ਆਉਂਦੀ ਹੈ। ਤਾਂ ਟੀਵੀ ਸਟੂਡੀਓ ਤੋਂ ਜਦੋਂ ਐਂਕਰ ਦੇ ਵੱਲੋਂ ਐਂਕਰਿੰਗ ਕੀਤੀ ਜਾ ਰਹੀ ਸੀ, ਧਮਾਕਾ ਹੋਇਆ, ਧਮਾਕੇ ਦੀ ਆਵਾਜ਼ ਆਉਂਦੀ ਹੈ ਤਾਂ ਉਸ ਤੋਂ ਬਾਅਦ ਚ ਐਂਕਰ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਭੱਜਦੀ ਹੋਈ ਵੀ ਨਜ਼ਰ ਆਈ। ਇਜ਼ਰਾਈਲ ਦੇ ਹਮਲੇ ਦੀਆਂ ਲਾਈਵ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਕਿਉਂਕਿ ਵੱਖ-ਵੱਖ ਜਗ੍ਹਾਵਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਆਮ ਲੋਕਾਂ ਦੀ ਹੁਣ ਤੱਕ ਕਈ ਲੋਕਾਂ ਦੀ ਜਾਨ ਤੱਕ ਜਾ ਚੁੱਕੀ ਹੈ ਤੇ ਹੁਣ ਸਰਕਾਰੀ ਟੀਵੀ ਸਟੇਸ਼ਨ ਨੂੰ ਟਾਰਗੇਟ ਕੀਤਾ ਗਿਆ, ਜਿੱਥੇ ਕਿ ਸਟੂਡੀਓ ਤੇ ਮਿਜ਼ਾਈਲਾਂ ਦਾਗੀਆਂ ਗਈਆਂ। ਪੂਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ।
بارآلود استودیو. بارآلود استودیو.
ਲੁਧਿਆਣਾ ਜ਼ਿਮਨੀ ਚੋਣ ਦੇ ਲਈ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ। ਸ਼ਾਮ ਨੂੰ ਪੰਜ ਵਜੇ ਤੱਕ ਚੋਣ ਪ੍ਰਚਾਰ ਰੁਕ ਜਾਵੇਗਾ। ਸ਼ਾਮ ਪੰਜ ਵਜੇ ਤੋਂ ਬਾਅਦ ਡੋਰ ਟੂ ਡੋਰ ਹੀ ਪ੍ਰਚਾਰ ਕੀਤਾ ਜਾ ਸਕੇਗਾ। ਬੀਜੇਪੀ ਉਮੀਦਵਾਰ ਦੇ ਲਈ ਰਵਨੀਤ ਬਿੱਟੂ ਚੋਣ ਪ੍ਰਚਾਰ ਕਰਨਗੇ। ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਦੇ ਵੱਲੋਂ ਰੋਡ ਸ਼ੋਅ ਕੀਤਾ ਜਾਵੇਗਾ। ਆਮ ਆਦਮੀ ਪਾਰਟੀ ਤੇ ਕਈ ਮੰਤਰੀ ਸੰਜੀਵ ਅਰੋੜਾ ਦੇ ਲਈ ਸਮਰਥਨ ਜਤਾਉਣਗੇ। ਸ਼੍ਰੋਮਣੀ ਅਕਾਲੀ ਦਲ ਵੀ ਕਈ ਸ਼੍ਰੋਮਣੀ ਅਕਾਲੀ ਦਲ ਦੇ ਕਈ ਆਗੂ ਵੀ ਚੋਣ ਪ੍ਰਚਾਰ ਕਰਨਗੇ। ਉੱਨੀ ਤਰੀਕ ਨੂੰ ਦਰਅਸਲ ਵੋਟਰਾਂ ਦੇ ਵੱਲੋਂ ਆਪਣਾ ਫਤਵਾ ਦਿੱਤਾ ਜਾਵੇਗਾ ਤੇ ਤੇਈ ਜੂਨ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ, ਜਿਸ ਦਿਨ ਇਹ ਸਾਫ਼ ਹੋ ਜਾਵੇਗਾ ਕਿ ਆਖਰਕਾਰ ਇਸ ਹਲਕੇ ਦੀ ਨੁਮਾਇੰਦਗੀ ਕੌਣ ਕਰੇਗਾ।
ਤਾਂ ਲੁਧਿਆਣਾ ਜ਼ਿਮਨੀ ਚੋਣ ਦੇ ਲਈ ਜੋੜ ਤੋੜ ਵੀ ਜਾਰੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਕਾਂਗਰਸ ਪਾਰਟੀ ਦੇ ਵਰਕਰ। ਪਹਿਲਾਂ ਆਪ ਛੱਡ ਕੇ ਹਾਲਾਂਕਿ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸਨ, ਤੇ ਉਸ ਤੋਂ ਬਾਅਦ ਚ ਮੁੜ ਤੋਂ ਆਪ ਦੇ ਵਿੱਚ ਸ਼ਾਮਲ ਹੋਏ ਨੇ। ਅਮਨ ਅਰੋੜਾ ਤੇ ਹਰਜੋਤ ਬੈਂਸ ਨੇ ਪਾਰਟੀ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਹੈ।
ਮਿੱਤਰਾ ਜੀ ਪੱਚੀ ਸਾਲ ਕਾਂਗਰਸ 'ਚ ਰਹੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰਪ੍ਰੀਤ ਗੋਗੀ ਜੀ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ, ਪਰੰਤੂ ਪਿਛਲੇ ਸਾਲ ਇਹ ਆਮ ਆਦਮੀ ਪਾਰਟੀ ਨੂੰ ਤੋਂ ਛੱਡ ਗਏ ਸੀ ਤੇ ਅੱਜ ਵਾਪਸੀ ਕਰ ਰਹੇ ਆਪਣੇ ਪੂਰੇ ਪਰਿਵਾਰ ਦੇ ਨਾਲ। ਤੇ ਮੈਨੂੰ ਇਹ ਲੱਗ ਰਿਹਾ ਕਿ ਇਹਨਾਂ ਦੀ ਜੁਆਇਨਿੰਗ ਦੇ ਨਾਲ ਸਾਨੂੰ ਲੁਧਿਆਣਾ ਵੈਸਟ ਦੇ ਵਿੱਚ ਵੱਡਾ ਬਲ ਮਿਲੂਗਾ, ਕਿਉਂਕਿ ਇਹਨਾਂ ਦੀ ਵੱਡੀ ਟੀਮ ਹੈ ਤੇ ਮੈਂ ਇਹਨਾਂ ਦਾ ਆਪਣੀ ਪਾਰਟੀ ਵੱਲੋਂ ਇਹਨਾਂ ਦਾ ਸਵਾਗਤ ਕਰਦਾ।
ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਬੀਜੇਪੀ ਨੇ ਪੂਰੀ ਤਾਕਤ ਝੋਕੀ ਹੋਈ ਹੈ। ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਰੋਡ ਸ਼ੋਅ ਕੀਤਾ, ਸੁਨੀਲ ਜਾਖੜ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਰਵਨੀਤ ਬਿੱਟੂ ਨੇ ਵੀ ਜੀਵਨ ਗੁਪਤਾ ਦੇ ਲਈ ਪ੍ਰਚਾਰ ਕੀਤਾ। ਆਮ ਆਦਮੀ ਪਾਰਟੀ ਤੇ ਇਸ ਦੌਰਾਨ ਬੀਜੇਪੀ ਦੇ ਵੱਲੋਂ ਸਵਾਲ ਚੁੱਕੇ ਗਏ। ਤਾਂ ਲਗਾਤਾਰ ਬੀਜੇਪੀ ਦੇ ਦਿੱਗਜ ਵੀ ਜੀਵਨ ਗੁਪਤਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਰੋਡ ਸ਼ੋਅ ਕੱਢੇ ਜਾ ਰਹੇ ਨੇ। ਲੁਧਿਆਣਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਰੋਡ ਸ਼ੋਅ ਕੱਢਿਆ, ਤਾਂ ਸੁਨੀਲ ਜਾਖੜ ਵੀ ਉਹਨਾਂ ਦੇ ਨਾਲ ਮੌਜੂਦ ਰਹੇ।
पंजाब वासियों के पास एक बहुत बड़ा अवसर आया है। प्लीज बोले, पंजाब वालों के पास बहुत बड़ा अवसर है और लुधियाना से वो आवाज निकलने वाली है कि तीन वर्ष से ज्यादा समय हो गया, कोई वायदा पूरा नहीं हुआ। लुधियाना की जनता समझदार है, पंजाब को और लुटने नहीं देगी, पंजाब को और नशों में बिकने नहीं देगी, पंजाब के किसानों को तड़पने नहीं देगी। इसलिए लुधियाना की जनता को एक कड़ा संदेश देना है, आम आदमी पार्टी को हराना है।
ਆਮ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਤੋਂ ਬਿਲਕੁਲ ਦੂਰ ਰਹੋ। ਇਹ ਸਿਰਫ ਕੈਂਡੀਡੇਟ ਆ ਜਿਹੜਾ, ਇਹ ਦਸ ਵੀਹ ਇੰਡਸਟਰੀਲਿਸਟਾਂ ਦਾ ਕੈਂਡੀਡੇਟ ਆ, ਤੇ ਜਦੋਂ ਜੇ ਖੁਦਾ ਨਾ ਖਾਸਤਾ ਇਹ ਜਿੱਤ ਗਿਆ, ਤੁਸੀਂ ਦੇਖਿਓ ਤੁਹਾਡੀਆਂ ਜਾਇਦਾਦਾਂ, ਤੁਹਾਡੇ ਪਾਰਕ, ਤੁਹਾਡੀਆਂ ਸੜਕਾਂ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਸਿਰਫ ਇਹ ਜਿਹੜੇ ਮਗਰਮੱਛ ਨੇ ਦਸ ਪੰਦਰਾਂ ਲੁਧਿਆਣੇ ਦੇ ਵੈਸਟ ਹਲਕੇ 'ਚ ਜਿਹੜੇ ਬੈਠੇ ਆ, ਇਹ ਸਿਰਫ ਇੱਕ ਨੈਕਸਸ ਬਣੂਗਾ ਤੇ ਜਿਹੜੀ ਹਰ ਚੀਜ਼ ਉਹਨਾਂ ਦੇ ਘਰੋਂ ਚੱਲੂਗੀ। ਉਹ ਪਹਿਲਾਂ ਹੀ ਮਾਨ ਨਹੀਂ ਗਏ। ਹੁਣ ਤੁਸੀਂ ਆਪਣਾ ਆਪ ਆਪਣਾ ਦੇਖਿਓ।
ਉਧਰ ਕਾਂਗਰਸ ਨੇ ਲੁਧਿਆਣਾ ਸੀਟ ਤੇ ਤਾਕਤ ਝੋਕੀ ਹੋਈ ਹੈ। ਰਾਜਾ ਵੜਿੰਗ ਤੇ ਪੰਜਾਬ ਦੇ ਇੰਚਾਰਜ ਭੁਪੇਸ਼ ਬਘੇਲ ਨੇ ਆਖਰੀ ਵਾਹ ਲਗਾਈ। ਜ਼ਿਮਨੀ ਚੋਣ ਦੋ ਹਜ਼ਾਰ ਸਤਾਈ ਦਾ ਰਾਹ ਤਿਆਰ ਕਰੇਗੀ। ਰਾਜਾ ਵੜਿੰਗ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਲੋਕ ਇਸ ਨਵੇਂ ਬਦਲਾਅ ਤੋਂ ਅੱਕ ਚੁੱਕੇ ਨੇ। ਹਾਲਾਂਕਿ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਖੁਦ ਮੌਜੂਦ ਨਹੀਂ ਸਨ।
ਅੱਜ ਦਾ ਇਹ ਜਿਹੜਾ ਚੁਣਾਵ ਹੈ, ਇਸ ਚੁਣਾਵ ਨੇ ਦੋ ਹਜ਼ਾਰ ਸਤਾਈ ਦਾ ਰਾਸਤਾ ਤੈਅ ਕਰਨਾ ਹੈ। ਇਸ ਚੁਣਾਵ ਨੇ ਆਉਣ ਵਾਲੇ ਦਿਨਾਂ ਦੀਆਂ ਸਰਗਰਮੀਆਂ ਤੇ ਪੰਜਾਬ ਕਿੱਧਰਲੀ ਦਿਸ਼ਾ 'ਚ ਜਾਏਗਾ, ਉਹ ਤੈਅ ਕਰਨਾ ਹੈ ਇਸ ਚੁਣਾਵ ਨੇ। ਜੇ ਰੋਪੜ ਤੋਂ ਲੈ ਕੇ ਅਬੋਹਰ ਤੱਕ ਜੇ ਉਣਹੱਤਰ ਸੀਟਾਂ ਤੇ ਸਫਾਇਆ ਹੋਇਆ, ਕੇਵਲ ਇੱਕ ਦੋ ਸੀਟਾਂ ਬਚੀਆਂ, ਸਾਡੇ ਵਰਗੇ ਬਚ ਗਏ। ਉਹ ਇਹੀ ਕਾਰਨ ਸੀ ਕਿ ਲੋਕ ਇਹਨਾਂ ਦੇ ਮਨ 'ਚ ਸੁਪਨੇ ਸਨ ਕਿ ਨਵਾਂ ਪੰਜਾਬ, ਨਵਾਂ ਬਦਲਾਵ ਐਸਾ ਹੋਏਗਾ ਜਿਹੜਾ ਸਾਡੇ ਸੁਪਨਿਆਂ ਦਾ ਪੰਜਾਬ ਹੋਏਗਾ। ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ? ਹੁਣ ਇਹ ਮਹਿਸੂਸ ਕਰ ਰਹੇ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋ ਜੇ ਜਲਦੀ ਤੋਂ ਜਲਦੀ। ਪੰਜ ਸਾਲ ਵੀ ਪੂਰੇ ਨਹੀਂ ਕੱਢ ਸਕਦੇ।
ਉਧਰ ਅਕਾਲੀ ਦਲ ਦੇ ਵੱਲੋਂ ਖੁਦ ਸੁਖਬੀਰ ਸਿੰਘ ਬਾਦਲ ਨੇ ਕਮਾਨ ਸੰਭਾਲੀ। ਸੁਖਬੀਰ ਬਾਦਲ ਨੇ ਰੋਡ ਸ਼ੋਅ ਦੇ ਜ਼ਰੀਏ ਤਾਕਤ ਦਿਖਾਈ। ਪਾਰਟੀ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੇ ਲਈ ਸਮਰਥਨ ਜੁਟਾਇਆ ਗਿਆ। ਲੁਧਿਆਣਾ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਤੁਹਾਨੂੰ ਲੁਧਿਆਣਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਨਿਤਰੇ ਹੋਏ ਨੇ। ਲਗਾਤਾਰ ਉਹਨਾਂ ਦੇ ਮੋਰਚਾ ਸੰਭਾਲਿਆ ਹੋਇਆ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਰੋਡ ਸ਼ੋਅ ਕੱਢਿਆ ਗਿਆ। ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਹੁਣ ਗੱਲ ਕਰਾਂਗੇ ਕਮਲ ਕੌਰ ਕਤਲ ਮਾਮਲੇ ਦੀ। ਅੰਮ੍ਰਿਤਪਾਲ ਮਹਿਰੋਂ ਦੇ ਵਕੀਲਾਂ ਨੇ ਵੱਡਾ ਦਾਅਵਾ ਕੀਤਾ ਹੈ ਕਿ ਮਹਿਰੋਂ ਸਰੈਂਡਰ ਕਰਨ ਦੇ ਲਈ ਤਿਆਰ ਹੈ। ਤਾਂ ਉਧਰ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਵਿੱਚ ਆਏ ਨੇ, ਜਦਕਿ ਗਾਇਕ ਮੀਕਾ ਸਿੰਘ ਨੇ ਮਹਿਰੋਂ ਤੇ ਭੜਾਸ ਕੱਢੀ ਹੈ। Social media influencer Kamal Kaur ਕਤਲ ਮਾਮਲੇ 'ਚ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ, ਜਦਕਿ ਕਤਲ ਕੇਸ ਦਾ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੋਂ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਜਦੋਂ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਕਿ ਮਹਿਰੋਂ ਕਤਲ ਦੇ ਕੁਝ ਘੰਟਿਆਂ ਦੇ ਬਾਅਦ ਹੀ ਦੁਬਈ ਫਰਾਰ ਹੋ ਗਿਆ ਸੀ, ਤਾਂ ਇਸ ਦੇ ਵਿਚਾਲੇ ਅੰਮ੍ਰਿਤਪਾਲ ਮਹਿਰੋਂ ਦਾ ਕੇਸ ਲੜ ਰਹੇ ਘੁੰਮਣ ਬ੍ਰਦਰਜ਼ ਨੇ ਵੱਡਾ ਦਾਅਵਾ ਕੀਤਾ ਹੈ ਕਿ ਮਹਿਰੋਂ ਸਰੈਂਡਰ ਕਰਨ ਦੇ ਲਈ ਤਿਆਰ ਹੈ ਤੇ ਅੰਮ੍ਰਿਤਪਾਲ ਦੇ ਨਾਲ-ਨਾਲ ਇਨਫਲੂਐਂਸਰ ਤੇ ਵੀ ਐਫ ਆਈ ਆਰ ਦੀ ਮੰਗ ਕੀਤੀ ਹੈ।
ਸੋ ਮੇਰਾ ਇਹ ਹੈ ਕਿ ਹਜੇ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ ਤੇ ਹੈ। ਇਹਨਾਂ ਨੂੰ ਇਸ ਤਰੀਕੇ ਨਾਲ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਪਹਿਲਾਂ ਕਨਸਪੀਰੇਟਰ ਸੀ, ਇੱਕ ਫੋਟੋ 'ਚ ਦਿਖਾ ਦਿਓ ਮੈਨੂੰ ਜਿੱਥੇ ਭਾਈ ਅੰਮ੍ਰਿਤਪਾਲ ਮਹਿਰੋਂ ਦਿਖਦਾ। ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਸਾਨੂੰ ਪੂਰੀ ਚੜ੍ਹਦੀ ਕਲਾ 'ਚ ਉਹਨਾਂ ਨੇ ਇੱਕੋ ਗੱਲ ਹੀ ਕਹੀ ਹੈ ਵੀ ਭਾਵੇਂ ਤੁਸੀਂ ਮੈਨੂੰ ਬੇਲ 'ਚ ਲੈ ਲਓ, ਐਂਟੀਸਪੇਟਰੀ ਵੀ ਦੇਖੋ ਇਹ ਤਾਂ ਰਾਈਟ ਹੈ ਹੀ ਹੈ, ਭਾਵੇਂ ਮੈਨੂੰ ਤੁਸੀਂ ਕਹੋਗੇ ਵੀ ਭਾਵੇਂ ਕਿਸੇ ਕੋਰਟ 'ਚ ਐਪਲੀਕੇਸ਼ਨ ਲਾ ਕੇ ਸਰੈਂਡਰ ਕਰਨਾ ਹੈ। ਸੋ ਅਸੀਂ ਆਪਣੀ ਲੀਗਲ ਟੀਮ ਬੈਠ ਕੇ ਅਸੀਂ ਡਿਸਾਈਡ ਕਰਾਂਗੇ ਵੀ ਅਸੀਂ ਇਸ ਇਸ ਸਿਚੁਏਸ਼ਨ ਨੂੰ ਕਿਸ ਤਰੀਕੇ ਨਾਲ ਹੈਂਡਲ।
ਅੰਮ੍ਰਿਤਪਾਲ ਮਹਿਰੋਂ ਕਦੋਂ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਵੇਗਾ, ਇਸ ਸਵਾਲ ਦੇ ਵਿਚਾਲੇ ਵੱਖ-ਵੱਖ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਕੋਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਿੱਤਰ ਰਿਹਾ ਤੇ ਕੋਈ ਵਿਰੋਧ ਕਰ ਰਿਹਾ। ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ ਮਹਿਰੋਂ ਦੇ ਹੱਕ ਵਿੱਚ ਆਏ ਨੇ, ਜਦਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਿੱਖ ਨੌਜਵਾਨਾਂ ਨੂੰ ਅਪੀਲ ਕੀਤੀ ਹੈ।
ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ, ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ, ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਕੋਈ ਗਲਤ ਨਹੀਂ ਹੋਇਆ, ਇਹ ਪਹਿਲਾਂ ਵੀ ਹੁੰਦਾ ਹੈ।
ਮੈਂ ਅੱਜ ਦੇ ਦਿਨ ਸਿੱਖ ਜਵਾਨੀ ਨੂੰ ਵਿਸ਼ੇਸ਼ ਅਪੀਲ ਕਰਦਾ ਹਾਂ, ਅੱਜ ਸਾਡੇ ਸਮਾਜ ਦੇ ਅੰਦਰ ਸਾਨੂੰ ਗੁਰੂ ਨਾਲੋਂ ਤੋੜਨ ਦੇ ਲਈ ਲੱਚਰਤਾ ਫੈਲਾਈ ਜਾ ਰਹੀ ਹੈ।
ਜਦ ਕਿ ਕਮਲ ਕੌਰ ਭਾਬੀ ਦੇ ਕਤਲ ਤੇ ਮਹਿਲਾ ਕਮਿਸ਼ਨ ਨੇ ਗੁੱਸਾ ਜ਼ਾਹਿਰ ਕੀਤਾ ਹੈ। ਚੇਅਰਪਰਸਨ ਰਾਜਲਾਲੀ ਗਿੱਲ ਨੇ ਕਿਹਾ ਕਿ ਅੰਮ੍ਰਿਤਪਾਲ ਨੂੰ ਜੇ ਕੋਈ ਦਿੱਕਤ ਸੀ ਤਾਂ ਸ਼ਿਕਾਇਤ ਕਰਦਾ, ਕਿਸੇ ਦਾ ਕਤਲ ਕਰਨਾ ਸਹੀ ਨਹੀਂ।
ਜੋ ਕੀਤਾ ਗਿਆ ਹੈ, ਮਰਡਰ ਕੀਤਾ ਗਿਆ ਹੈ ਜਾਂ ਕੁਝ ਵੀ ਹੈ, ਉਹ ਵੀ ਬਿਲਕੁਲ ਗਲਤ ਹੈ। ਮੋਰਲ ਪੁਲਿਸਿੰਗ ਵੈਰੀ ਰੋਂਗ। ਕਿਸੇ ਚੀਜ਼ ਨੂੰ, ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਹ ਬਿਲਕੁਲ ਗਲਤ ਹੈ। ਮੈਂ ਇਸ ਦੇ ਬਿਲਕੁਲ ਫੇਵਰ 'ਚ ਹੀ ਨਹੀਂ ਹਾਂ। ਇਸ ਨੂੰ ਠੀਕ ਕਰਨ ਦੇ ਹੋਰ ਬੜੇ ਤਰੀਕੇ ਨੇ, ਜਿਸ ਤਰੀਕੇ ਦੇ ਨਾਲ ਕਿ ਰਿਸਟ੍ਰਿਕਸ਼ਨਸ ਲਗਾਓ।
ਉਧਰ ਗਾਇਕ ਮੀਕਾ ਸਿੰਘ ਨੇ ਅੰਮ੍ਰਿਤਪਾਲ ਮਹਿਰੋਂ ਤੇ ਭੜਾਸ ਕੱਢਦਿਆਂ ਕਿਹਾ ਕਿ ਯੋਧੇ ਬੱਚਿਆਂ ਤੇ ਔਰਤਾਂ ਤੇ ਹੱਥ ਨਹੀਂ ਚੁੱਕਦੇ।
ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ।
ਜ਼ਿਕਰਯੋਗ ਹੈ ਕਿ ਕਮਲ ਕੌਰ ਕਤਲ ਕੇਸ ਦੇ ਵਿੱਚ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਅੰਮ੍ਰਿਤਪਾਲ ਕਤਲ ਦੇ ਦੌਰਾਨ ਮੌਕੇ ਤੇ ਹੀ ਮੌਜੂਦ ਸੀ। ਉਸ ਨੇ ਕਮਲ ਕੌਰ ਦਾ ਗਲਾ ਘੁੱਟਿਆ ਸੀ ਤੇ ਕਤਲ ਦੇ ਕੁਝ ਘੰਟਿਆਂ ਦੇ ਬਾਅਦ ਹੀ। ਉਧਰ ਬਾਬਾ ਬਲਬੀਰ ਸਿੰਘ ਮੁਖੀ ਬੁੱਢਾ ਦਲ ਦੇ ਵੱਲੋਂ ਅੰਮ੍ਰਿਤਪਾਲ ਮਹਿਰੋਂ ਦਾ ਵਿਰੋਧ ਕੀਤਾ ਗਿਆ। ਬਾਬਾ ਬਲਬੀਰ ਨੇ ਕਿਹਾ ਕਿ ਖਾਲਸਾ ਕਦੇ ਵੀ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਦਾ ਤੇ ਕਿਸੇ ਦਾ ਕਤਲ ਕਰਨਾ ਬਹੁਤ ਹੀ ਗਲਤ ਹੈ। ਇਸ ਦੇ ਨਾਲ ਹੀ ਉਹਨਾਂ ਸੋਸ਼ਲ ਮੀਡੀਆ ਇਨਫਲੂਐਂਸਰ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਨਾ ਕਰਨ।
ਇਹ ਜਿਹੜੇ ਮੋਬਾਈਲ ਨੇ, ਇਹ ਵਧੀਆ ਵੀ ਨੇ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ, ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆ ਆਪਾਂ, ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਆਵਾਜ਼ਾਂ ਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ। ਸੋ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਹੈ, ਪਰ ਨਿਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ, ਇਹਦਾ ਵੀ ਧਿਆਨ ਰੱਖਣਾ ਚਾਹੀਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ਣ ਤੇ ਕਦੇ ਵੀ ਜਿਹੜਾ ਨਿਹੱਥੇ ਤੇ ਆਪਾਂ ਵਾਰ ਨਾ ਕਰੀਏ, ਖਾਸ ਕਰਕੇ ਜਿਹੜੀ ਹੈ ਇਸਤਰੀ ਜਾਤ ਹੈ।
ਉਧਰ ਦੀਪਿਕਾ ਲੂਥਰਾ ਨੂੰ ਸੁਰੱਖਿਆ ਮੁਹੱਈਆ ਕਰਵਾ ਦਿੱਤੀ ਗਈ ਹੈ। ਦੀਪਿਕਾ ਦੇ ਘਰ ਦੇ ਬਾਹਰ ਸੁਰੱਖਿਆ ਗਾਰਡ ਤਾਇਨਾਤ ਕਰ ਦਿੱਤੇ ਗਏ ਨੇ। ਦੀਪਿਕਾ ਲੂਥਰਾ ਨੂੰ ਧਮਕੀਆਂ ਮਿਲ ਰਹੀਆਂ ਸੀ, ਧਮਕੀਆਂ ਮਿਲਣ ਤੋਂ ਬਾਅਦ ਹੀ ਇਹ ਸੁਰੱਖਿਆ ਦਿੱਤੀ ਗਈ ਹੈ। ਅੰਮ੍ਰਿਤਪਾਲ ਮਹਿਰੋਂ ਦੇ ਸਮਰਥਕ ਨੇ ਧਮਕੀ ਭਰੀ ਈਮੇਲ ਭੇਜੀ, ਕੋਈ ਗਲਤ ਵੀਡੀਓ ਅਪਲੋਡ ਨਾ ਕਰਨ ਦੀ ਸਿੱਧੀ ਚੇਤਾਵਨੀ ਦਿੱਤੀ ਗਈ ਸੀ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਵੀ ਦੀਪਿਕਾ ਲੂਥਰਾ ਨੂੰ ਧਮਕੀ ਦਿੱਤੀ ਗਈ ਤੇ ਉਸ ਦੇ ਬਾਅਦ ਹੀ ਹੁਣ ਪੰਜਾਬ ਪੁਲਿਸ ਦੇ ਵੱਲੋਂ ਸੁਰੱਖਿਆ ਮੁਹੱਈਆ ਕਰਵਾ ਦਿੱਤੀ ਗਈ। ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ, ਦੀਪਿਕਾ ਦੇ ਘਰ ਦੇ ਬਾਹਰ ਸੁਰੱਖਿਆ ਗਾਰਡ ਤਾਇਨਾਤ ਕਰ ਦਿੱਤੇ ਗਏ ਨੇ।
ਰੁਖ ਕਰਾਂਗੇ ਅਗਲੀ ਖਬਰ ਦਾ। ਮਾਡਲ ਸਿੰਮੀ ਚੌਧਰੀ ਦਾ ਬੁਆਏਫ੍ਰੈਂਡ ਸੁਨੀਲ ਗ੍ਰਿਫਤਾਰ ਕੀਤਾ ਗਿਆ। ਬੁਆਏਫ੍ਰੈਂਡ ਸੁਨੀਲ ਤੇ ਸਿੰਮੀ ਦੇ ਕਤਲ ਦਾ ਸ਼ੱਕ ਹੈ। ਤੇਜ਼ਧਾਰ ਹਥਿਆਰ ਦੇ ਨਾਲ ਸਿੰਮੀ ਚੌਧਰੀ ਦਾ ਦਰਅਸਲ ਕਤਲ ਹੋਇਆ ਸੀ। ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਸੋਨੀਪਤ ਦੇ ਵਿੱਚ ਨਹਿਰ ਦੇ ਵਿੱਚੋਂ ਸਿੰਮੀ ਚੌਧਰੀ ਦੀ ਲਾਸ਼ ਮਿਲੀ ਸੀ। ਬੁਆਏਫ੍ਰੈਂਡ ਸੁਨੀਲ ਦੇ ਨਾਲ ਸਿੰਮੀ ਦਾ ਵਿਵਾਦ ਚੱਲ ਰਿਹਾ ਸੀ। ਸੁਨੀਲ ਦੇ ਵਿਆਹੇ ਹੋਣ ਬਾਰੇ ਪਤਾ ਲੱਗਣ ਤੇ ਪੂਰਾ ਵਿਵਾਦ ਸ਼ੁਰੂ ਹੋਇਆ ਸੀ। ਸੁਨੀਲ ਨੇ ਸਿੰਮੀ ਚੌਧਰੀ ਨੂੰ ਵਿਆਹ ਦਾ ਝਾਂਸਾ ਦਿੱਤਾ ਸੀ। ਚੌਦਾਂ ਤਰੀਕ ਪਾਣੀਪਤ ਦੇ ਵਿੱਚ ਪ੍ਰੋਗਰਾਮ ਤੋਂ ਬਾਅਦ ਸਿੰਮੀ ਚੌਧਰੀ ਲਾਪਤਾ ਹੋਈ ਸੀ ਤੇ ਪੰਦਰਾਂ ਤਰੀਕ ਦੀ ਸਵੇਰ ਨੂੰ ਨਹਿਰ ਦੇ ਵਿੱਚੋਂ ਸਿੰਮੀ ਦੀ ਕਾਰ ਮਿਲੀ। ਕੱਲ ਸਵੇਰੇ ਨਹਿਰ ਦੇ ਵਿੱਚੋਂ ਕਾਰ ਨੂੰ ਬਾਹਰ ਕੱਢਿਆ ਗਿਆ ਤੇ ਇਸੇ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸਿੰਮੀ ਚੌਧਰੀ ਦਾ ਬੁਆਏਫ੍ਰੈਂਡ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।
ये शाम को कल साढ़े नौ दस के आसपास शिकायत दी है इन्होंने, साढ़े नौ के आसपास शिकायत दी है। कल लापता का नेहा नाम की जो उसकी सगी बहन है शीतल की, उसने कंप्लेंट दी है, उस पर एफ I R दर्ज कर दी है। एफ I R के बाद में कल इन्वेस्टिगेशन में जैसे ही पता कर रहे थे, कल पता चला कि भाई एक डेड बॉडी को थाना खरखौदा ने नहर से निकाला है। तो वहाँ पे जो इन्होंने इश्तिहार दिया हुआ था उसको देख के यहाँ पे जो शीतल के घर वाले हैं उनको बुला के डेड बॉडी की शिनाख्त करवा दी गई है।
ਰੁਖ ਕਰਾਂਗੇ ਅਗਲੀ ਖਬਰ ਦਾ। ਕੋਲਕਾਤਾ ਦੇ ਵਿੱਚ ਕੇਂਦਰੀ ਮੰਤਰੀ ਸੁਕਾਂਤਾ ਮਜੂਮਦਾਰ ਸਵਾਲਾਂ ਦੇ ਘੇਰੇ ਵਿੱਚ ਆ ਗਏ ਨੇ ਤੇ ਇਲਜ਼ਾਮ ਬੇਅਦਬੀ ਦੇ ਲੱਗ ਰਹੇ ਨੇ।
ਵਿਵਾਦ ਇਹਨਾਂ ਤਸਵੀਰਾਂ ਨੂੰ ਲੈ ਕੇ ਹੈ, ਜਦੋਂ ਮਜੂਮਦਾਰ ਨੂੰ ਮਮਤਾ ਬੈਨਰਜੀ ਦੇ ਘਰ ਦੇ ਕੋਲ ਰੋਕਿਆ ਗਿਆ ਅਤੇ ਇਸ ਦੌਰਾਨ ਉਹਨਾਂ ਨੇ ਵੈਨ ਤੋਂ ਚੱਪਲ ਕੱਢੀ ਅਤੇ ਉਸ ਨੂੰ ਭੀੜ ਵਾਲੇ ਪਾਸੇ ਸੁੱਟ ਦਿੱਤਾ, ਜੋ ਕਿ ਇੱਕ ਸਿੱਖ ਦੇ ਪੱਗ ਦੇ ਉੱਤੇ ਜਾ ਕੇ ਡਿੱਗੀ, ਜਿਸ ਤੋਂ ਬਾਅਦ ਸਿੱਖ ਭਾਈਚਾਰੇ ਨੇ ਇਲਜ਼ਾਮ ਲਗਾਇਆ ਕਿ ਹਰਕਤ ਜਾਣਬੁੱਝ ਕੇ ਕੀਤੀ ਗਈ ਹੈ ਅਤੇ ਇਸ ਦੇ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ। ਤੇ ਜਿਹੜੀਆਂ ਤਸਵੀਰਾਂ ਤੇ ਵਿਵਾਦ ਹੋ ਰਿਹਾ ਹੈ, ਇਹ ਪੂਰਾ ਮਾਮਲਾ ਬਾਰਾਂ ਜੂਨ ਦਾ ਹੈ ਤੇ ਪੁਲਿਸ ਦੇ ਵੱਲੋਂ ਮਜੂਮਦਾਰ ਦੇ ਖਿਲਾਫ ਪਰਚਾ ਵੀ ਦਰਜ ਕਰ ਦਿੱਤਾ ਗਿਆ ਹੈ।
तो मेरा तो पहला है कि ऐसे मुद्दे होने ही नहीं चाहिए। कोई भी धर्म का बंदा हो, बंगाल में हमारी तो ये हेरिटेज है, ये ट्रेडिशन है, ये कल्चर है कि हम लोग एक दूसरे को रिस्पेक्ट करते हैं।
ਉਧਰ ਸੁਕਾਂਤ ਮਜੂਮਦਾਰ ਨੇ ਇਲਜ਼ਾਮਾਂ ਨੂੰ ਖਾਰਿਜ ਕੀਤਾ ਹੈ ਅਤੇ ਕਿਹਾ ਕਿ ਉਹ ਕੋਈ ਅਸਲੀ ਚੱਪਲ ਨਹੀਂ ਸੀ, ਬਲਕਿ ਚੱਪਲ ਦੀ ਸ਼ੇਪ ਵਾਲਾ ਇੱਕ ਕਾਗਜ਼ ਦਾ ਟੁਕੜਾ ਸੀ ਜੋ ਉਹਨਾਂ ਨੇ ਪੁਲਿਸ ਵਾਲੇ ਪਾਸੇ ਹੀ ਸੁੱਟਿਆ ਸੀ।
प्लेकार्ड फेंका, उस प्लेकार्ड में चप्पल आ, था, चप्पल का फोटो था। अब किसके सिर में गिरा? एक चप्पल का एक प्लेकार्ड आप ऐसे फेंकेंगे तो किसके सर पे जाके गिरेगा, ये तो किसी के कंट्रोल में रहता नहीं।
ਦੂਜੇ ਪਾਸੇ ਬੀਜੇਪੀ ਦੇ ਵਿਰੋਧੀ ਸੱਤਾ ਧਿਰ ਟੀਐਮਸੀ ਨੂੰ ਬੈਠੇ ਬਿਠਾਏ ਮੁੱਦਾ ਮਿਲ ਗਿਆ ਹੈ ਤੇ ਸਿੱਖ ਜਥੇਬੰਦੀਆਂ ਨੂੰ ਸਾਥ ਟੀਐਮਸੀ ਦੇ ਆਗੂਆਂ ਦਾ ਵੀ ਮਿਲ ਰਿਹਾ ਹੈ।
ये बहुत दुखद बात है। सुकांत मजूमदार को ये सब नहीं करना चाहिए, लेकिन ये भी बीजेपी का कल्चर है, हम क्या करें।
ਦਰਅਸਲ ਮਜੂਮਦਾਰ ਪੱਛਮੀ ਬੰਗਾਲ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸਨ ਜਦੋਂ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਇਸ ਦੌਰਾਨ ਹੀ ਇੱਕ ਕਥਿਤ ਚੱਪਲ ਸੁੱਟੀ ਗਈ ਤੇ ਚੱਪਲ ਕਾਂਡ ਨੇ ਬੰਗਾਲ ਦੀ ਸਿਆਸਤ ਨੂੰ ਭਖਾ ਜ਼ਰੂਰ ਦਿੱਤਾ ਹੈ। Bureau report, news eighteen Punjab.
Shere Punjab ਦੀ ਬਰਸੀ ਮਨਾਉਣ ਦੇ ਲਈ ਪਾਕਿਸਤਾਨ ਨਹੀਂ ਜਾਵੇਗਾ ਜਥਾ। ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਵਾਰ ਜਥਾ ਨਹੀਂ ਭੇਜਿਆ ਜਾਵੇਗਾ। ਦੋਹਾਂ ਦੇਸ਼ਾਂ ਦੇ ਵਿਚਾਲੇ ਤਣਾਅ ਭਰੇ ਮਾਹੌਲ ਦੇ ਕਾਰਨ ਇਹ ਫੈਸਲਾ ਲਿਆ ਗਿਆ। ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਪਾਕਿਸਤਾਨ ਦੇ ਵਿੱਚ ਸਮਾਗਮ ਹੋਣੇ ਸੀ। ਭਾਰਤ ਸਰਕਾਰ ਦੇ ਵੱਲੋਂ ਦੋਹਾਂ ਦੇਸ਼ਾਂ ਦੇ ਵਿਚਾਲੇ ਕਿਉਂਕਿ ਯਾਤਰਾ ਤੇ ਪਾਬੰਦੀਆਂ ਲਗਾਈਆਂ ਗਈਆਂ ਨੇ ਤੇ ਇਸ ਦੇ ਚੱਲਦਿਆਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਫਤਿਹਗੜ੍ਹ ਸਾਹਿਬ ਦੇ ਵਿੱਚ ਨਿਹੰਗ ਸਿੰਘ ਦੀ ਗੁੰਡਾਗਰਦੀ ਨਜ਼ਰ ਆਈ ਹੈ। ਨਿਹੰਗ ਸਿੰਘ ਨੇ ਨੌਜਵਾਨ ਦੇ ਦੋਵੇਂ ਹੱਥ ਤੱਕ ਵੱਢ ਦਿੱਤੇ। ਫਤਿਹਗੜ੍ਹ ਸਾਹਿਬ ਦੀ ਮਾਸਟਰ ਕਲੋਨੀ ਦਾ ਪੂਰਾ ਮਾਮਲਾ ਹੈ। ਹਮਲੇ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋਇਆ। ਨਿਹੰਗ ਸਿੰਘ ਨੇ ਨੌਜਵਾਨ ਤੇ ਨਸ਼ਾ ਕਰਨ ਦੇ ਇਲਜ਼ਾਮ ਲਗਾਏ ਨੇ। ਪੁਲਿਸ ਨੇ ਹਾਲਾਂਕਿ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਥੱਲੇ ਜੀ ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ। ਕੌਣ? ਬਾਣਾ ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਰਦਾ। ਕੱਲ੍ਹ ਇਹਨੇ ਪਾਰਕ ਚੋਂ ਪੱਚੀ ਹਜ਼ਾਰ ਰੁਪਏ ਖੋਇਆ, ਠੀਕ ਹੈ। ਹੁਣ ਉਹਨਾਂ ਨੂੰ ਕਹਿੰਦਾ ਚਾਰ ਹਜ਼ਾਰ ਵਾਪਸ ਕਰਦਾ। ਉਹਨਾਂ ਨੇ ਪੈਸੇ ਮੰਗੇ, ਚਾਰ ਹਜ਼ਾਰ ਫਾੜ ਕੇ ਨੇ ਸਿੱਟਤਾ ਅੰਗਰੇਜ਼ ਨੇ। ਕਾਹਦਾ ਨਿਹੰਗਾ ਨਿਹੰਗਾ ਦਾ ਬਾਣਾ ਬਦਨਾਮ ਕਰਦਾ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਇਹਦਾ ਮਤਲਬ ਥੋੜ੍ਹਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਦਾ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਮਾਰੀ ਹੈ ਜੀ ਲਵਲੀ ਨੇ ਜੀ। ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ 'ਚ ਲੈ ਕੇ ਆਈ। ਇਹਦਾ ਨਾਮ ਜਤਿਨ ਹੈ ਜੀ। ਕਿੱਥੇ ਕਿੱਥੇ ਮਾਰੀਆਂ ਨੇ? ਇਹਦੇ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਉਹ ਕੋਈ ਲਵਲੀ ਨਾਂ ਦਾ ਉਹਦਾ ਝਗੜਾ ਹੋਇਆ ਤੇ ਜੀ ਹੁਣੇ ਹੀ ਬਿਆਨ ਲਿਖ ਲਿਆ, ਬਿਆਨ ਲਿਖ ਕੇ ਤੇ ਹੁਣੇ ਹੀ ਐਫ I ਦਰਜ ਕਰ ਦਿੱਤੀ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ?